ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਜਗਜੀਤ ਸਿੰਘ ਜਗਜੀਤ ਪੇਜ ਤੇ। ਤੇ ਆਪਾਂ ਗੱਲ ਕਰਦੇ ਹਾਂ, ਨਾਲ ਚੱਲਦੀ ਵੀਡੀਓ ਪਹਿਲਾਂ ਤੁਸੀਂ ਸੁਣ ਲਈ, ਦੇਖ ਲਓ ਇੱਕ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜਿਹੜੀ ਤੁਹਾਡੇ ਕੋਲੇ ਪੰਜਾਬ 'ਚ ਲਾ ਲਓ ਜਾਂ ਕਿਤੇ ਬਾਹਰ ਲਾ ਲਓ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜੇ ਤੁਹਾਡੇ ਕੋਲੇ ਨਜਾਇਜ਼ ਪ੍ਰਾਪਰਟੀ ਹੈ, ਤੁਹਾਡੇ ਕੋਲੇ ਤੁਹਾਡੇ ਲਿਮਟ ਤੋਂ ਜ਼ਿਆਦਾ ਤੁਹਾਡੇ ਕੋਲ ਪੈਸਾ ਹੈ, ਕੈਸ਼ ਹੈ, ਤਾਂ ਵੀ ਤੁਹਾਡੇ ਤੇ ਇਨਕੁਆਇਰੀ ਹੋ ਸਕਦੀ ਹੈ। ਇਹ ਆਪਾਂ ਨਹੀਂ ਕਹਿ ਰਹੇ, ਪੰਜਾਬ ਸਰਕਾਰ ਵੱਲੋਂ ਹੁਕਮ ਦਿੱਤਾ ਗਿਆ। ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਵਾਸਤੇ ਤਾਂ ਪਹਿਲਾਂ ਹੀ ਪੰਜਾਬ ਸਰਕਾਰ ਐਕਸ਼ਨ ਦੇ ਵਿੱਚ ਆ ਚੁੱਕੀ ਹੈ, ਪਰ ਜਿਹੜੇ ਨਜਾਇਜ਼ ਉਸਾਰੀਆਂ ਕਰ ਰਹੇ ਹੈ, ਜਿਨ੍ਹਾਂ ਕੋਲ ਲਾ ਲਓ ਮਹੀਨੇ ਦਾ 50,000 ਦੀ ਇਨਕਮ ਹੁੰਦੀ ਹੈ ਤੇ ਉਹ ਦੋ ਦੋ ਤਿੰਨ ਤਿੰਨ ਮੰਜ਼ਲੀਆਂ ਇਮਾਰਤਾਂ ਪਾ ਲੈਂਦੇ ਆ ਆਪਣੀਆਂ, ਤਾਂ ਉਹਨਾਂ ਵਾਸਤੇ ਵੀ ਐਕਸ਼ਨ ਲਿਆ ਜਾ ਰਿਹਾ। ਜਿਨ੍ਹਾਂ ਕੋਲੇ ਜ਼ਿਆਦਾ ਕੈਸ਼ ਬਰਾਮਦ ਹੋ ਜਾਂਦਾ, ਤਾਂ ਇਹ ਸਿਸਟਮ ਵੀ ਉਹਨਾਂ 'ਤੇ ਵੀ ਲਾਗੂ ਕੀਤਾ ਗਿਆ ਹੈਗਾ। ਤੇ ਗੱਲ ਕਰੀਏ ਵੀ ਜੇਕਰ ਤੁਹਾਡੇ ਕੋਲੇ ਬੈਕਗਰਾਉਂਡ, ਜੇ ਤੁਸੀਂ ਰਾਜਸਥਾਨ 'ਚੋਂ ਜਾਂ ਕਿਤੋਂ ਹੋਰ ਜ਼ਮੀਨ ਬਣਾਈ ਹੈ ਜਾਂ ਵੇਚ ਕੇ ਆਏ ਹੋ, 2 ਨੰਬਰ ਦਾ ਕੰਮ ਕਰਕੇ ਆਏ ਹੋ 420 ਨਾਲ, ਤਾਂ ਵੀ ਤੁਹਾਡੇ ਉੱਪਰ ਐਕਸ਼ਨ ਲਿਆ ਜਾਊਗਾ। ਹੁਣ ਇਹ ਗੱਲ ਆਮ ਹੋ ਗਈ ਹੈ, ਜਿੱਥੇ ਕੋਈ ਉਸਾਰੀ ਦਾ ਕੰਮ ਚੱਲ ਰਿਹਾ ਜਾਂ ਕੋਈ ਵੈਸੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ, ਉੱਥੇ ਹੁਣ ਬਹੁਤ ਜ਼ਿਆਦਾ ਸਰਕਾਰ ਚੌਕਸ ਹੋ ਰਹੀ ਹੈ। ਤੇ ਆਪਾਂ ਤੁਹਾਨੂੰ ਇਹ ਅਪੀਲ ਕਰਦੇ ਹਾਂ ਵੀ ਆਪਦਾ ਜੇ ਕੋਈ ਕੈਸ਼ ਵਗੈਰਾ ਨਜਾਇਜ਼ ਤੁਹਾਡੇ ਕੋਲ ਹੈ, ਉਸ ਨੂੰ ਉਰਾ ਪਰਾਂ ਕਰ ਸਕਦੇ ਹੋ। ਤੇ ਹਰ ਇੱਕ ਪਿੰਡਾਂ ਦੇ ਵਿੱਚ, ਹਰ ਇੱਕ ਘਰਾਂ ਦੇ ਵਿੱਚ, ਹੁਣ ਸ਼ਹਿਰਾਂ ਦੇ ਵਿੱਚ ਛਾਪੇਮਾਰੀ ਚਾਲੂ ਹੋ ਰਹੀ ਹੈ। ਤੁਹਾਨੂੰ ਦੱਸਿਆ ਨਹੀਂ ਜਾ ਰਿਹਾ ਕਦੋਂ ਤੋਂ ਪੰਜਾਬ ਪੁਲਿਸ ਲਾ ਲਓ ਐਕਸ਼ਨ ਦੇ ਵਿੱਚ ਪੂਰੇ ਹੈ। ਇਹ ਤਾਂ ਉਦੋਂ ਪਤਾ ਲੱਗਦਾ ਵੀ ਜਦੋਂ ਤੁਹਾਡੇ ਘਰ ਆ ਕੇ ਦਰਵਾਜ਼ਾ ਖੜਕਾਇਆ ਜਾਂਦਾ ਹੈਗਾ। ਤੇ ਜਿਹੜੀਆਂ ਤੁਸੀਂ ਨਜਾਇਜ਼ ਚੀਜ਼ਾਂ ਬਣਾਈਆਂ ਹੈਗੀਆਂ, ਉਹ ਸਾਰੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ। ਜੇਕਰ ਤੁਹਾਡੇ ਤੇ ਕੋਈ ਪਰਚੇ ਆ, ਇੱਕ ਦੋ ਪਰਚੇ ਆ, ਤਾਂ ਤੁਹਾਡੀ ਪ੍ਰਾਪਰਟੀ ਜ਼ਬਤ ਕੀਤੀ ਜਾਂਦੀ ਹੈ, ਤੁਹਾਡੇ ਮਕਾਨ ਢਾਏ ਜਾ ਰਹੇ ਆ ਤੇ ਉਸ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਉਹ ਬੈਕਗਰਾਉਂਡ ਬਿਲਕੁਲ ਸਾਰਾ ਜ਼ੀਰੋ ਲੈਵਲ ਤੋਂ ਜਾ ਕੇ ਚੈੱਕ ਕਰ ਰਹੇ ਆ ਵੀ ਕੀ ਕੁਛ ਇਹਨਾਂ ਕੋਲੇ ਪਹਿਲਾਂ ਸੀਗਾ ਤੇ ਕੀ ਕੁਛ ਹੁਣ ਇਹਨਾਂ ਨੇ ਇੰਨੇ ਚਿਰ 'ਚ ਕਿਸ ਤਰ੍ਹਾਂ ਬਣਾ ਰਿਹਾ, ਬਣ ਗਿਆ ਇਹਨਾਂ ਕੋਲੇ। ਇਹ ਸਾਰਾ ਸਿਸਟਮ ਸਭ ਕੁਛ ਤੁਹਾਡਾ ਚੈੱਕ ਹੋ ਰਿਹਾ। ਤੇ ਆਪਾਂ ਇੱਕ ਹੋਰ ਗੱਲ ਕਰੀਏ, ਜਿਹੜੀ ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ ਬਹੁਤ ਜ਼ਿਆਦਾ ਚੱਲ ਪਿਆ ਹੁਣ, ਵੀ ਜਿਹੜੀਆਂ ਨਜਾਇਜ਼ ਜ਼ਮੀਨਾਂ ਪਈਆਂ ਉਹਨਾਂ ਤੇ ਕਬਜ਼ੇ ਕੀਤੇ ਜਾ ਰਹੇ ਆ। ਤੇ ਇੱਕ ਹੋਰ ਇਹ ਆਪਣੇ ਵੱਲੋਂ ਹੀ ਐਸਸੀ ਲਾ ਲਓ ਜਾਂ ਕੋਈ ਲਾ ਲਓ, ਦਲਿਤ ਸਮਾਜ ਵੱਲੋਂ ਇਹ ਅਪੀਲ ਕੀਤੀ ਗਈ ਹੈ ਵੀ ਜਿਨ੍ਹਾਂ ਕੋਲ 17 ਕਿੱਲੇ ਹੈ, 17 ਕਿੱਲਿਆਂ ਤੋਂ ਉੱਪਰ ਨਹੀਂ ਕੋਈ ਜ਼ਮੀਨ ਰੱਖ ਸਕਦਾ, 17 ਕਿੱਲਿਆਂ ਤੋਂ ਥੱਲੇ ਥੱਲੇ ਰੱਖ ਸਕਦਾ ਹੈਗਾ। ਜਿਨ੍ਹਾਂ ਕੋਲ 17 ਕਿੱਲਿਆਂ ਤੋਂ ਉੱਪਰ ਹੈ ਤਾਂ ਉਹਨਾਂ ਦੇ ਜ਼ਮੀਨ ਦੇ ਉੱਪਰ ਕਬਜ਼ੇ ਕੀਤੇ ਜਾ ਰਹੇ ਹੈ, ਚਾਹੇ ਕਿਸੇ ਦੇ ਨਾਂ ਹੈ ਚਾਹੇ ਨਹੀਂ ਹੈ। ਪਰ ਗੱਲ ਕਰੀਏ ਜਿਹੜੇ ਜਿਸ ਦੇ ਨਾਮ ਹੈ ਜ਼ਮੀਨ, ਉਹ ਇੰਨੀ ਜਲਦੀ ਛੱਡਣ ਵਾਲਾ ਬੰਦਾ ਨਹੀਂ ਜਿਹੜਾ 50 ਸਾਲਾਂ ਤੋਂ ਬਾਹਰ ਹੈਗਾ। ਪਰ ਜੇ ਗੱਲ ਕਰੀਏ ਜਿਹੜੇ ਜਿੱਥੇ ਪੰਚਾਇਤੀ ਜ਼ਮੀਨਾਂ ਨੇ ਜਾਂ ਵੈਸੇ ਬੇਫਾਲਤੂ ਪਈਆਂ ਨੇ, ਤਾਂ ਉੱਥੇ ਉਹਨਾਂ ਨੇ ਕਬਜ਼ਾ ਕੀਤਾ ਹੈਗਾ। ਇਹ 600-700 ਪਤਾ ਨਹੀਂ 900 ਕਿੱਲਾ ਗਿਆ ਕਿਹਾ ਗਿਆ, ਉਸ 'ਤੇ ਕਬਜ਼ਾ ਕੀਤਾ ਗਿਆ ਹੈਗਾ। ਉਸ ਦੇ ਉੱਪਰ ਹਜੇ ਸ਼ਾਇਦ ਵਾਹੀ ਵੀ, ਉਹ ਕੁਝ ਜ਼ਮੀਨ ਵਾਹੀ ਦੇ ਅੰਡਰ ਵੀ ਹੈਗੀ ਹੈ ਤੇ ਕੁਛ ਜੰਗਲਾਤੀ ਹੈ, ਵੈਸੇ ਪੰਚਾਇਤੀ ਪਈ ਹੈ। ਪਰ ਗੱਲ ਕਰੀਏ ਵੀ ਜਿਹੜੀ ਹੁਣ ਹਰੇਕ ਪਿੰਡਾਂ ਦੇ ਵਿੱਚ ਇਹ ਕਹੀ ਜਾਂਦੇ ਆ ਵੀ ਧਰਨੇ ਲਾਏ ਜਾਣਗੇ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕੀਤੀ ਜਾਊਗੀ ਵੀ 17 ਕਿੱਲਿਆਂ ਤੋਂ ਉੱਪਰ ਜਿਨ੍ਹਾਂ ਕੋਲੇ ਵੀ ਜ਼ਮੀਨ ਹੈ, ਉਹ ਆਪਣੇ ਆਪ ਹੀ ਛੱਡ ਦੇਣ ਤਾਂ ਬਹੁਤ ਵਧੀਆ ਗੱਲ ਹੈ। ਕੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ? ਤਾਂ ਕਮੈਂਟ ਜ਼ਰੂਰ ਕਰਿਓ ਵੀ ਇਸ ਤਰ੍ਹਾਂ ਇਹ ਕਾਨੂੰਨ ਲਾਗੂ ਹੋ ਸਕਦਾ ਹੈ ਜਾਂ ਨਹੀਂ, ਜਾਂ ਇਹ 420 ਨਾਲ ਹੀ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਤੁਹਾਡਾ ਨਜਾਇਜ਼ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਉਹ ਪੰਚਾਇਤੀ ਜ਼ਮੀਨਾਂ 'ਤੇ ਜਾਂ ਵੈਸੇ ਵਿਹਲੀਆਂ ਪਈਆਂ ਜ਼ਮੀਨਾਂ 'ਤੇ ਕਬਜ਼ੇ ਕਰ ਰਹੇ ਆ। ਉਸ ਤੋਂ ਬਾਅਦ ਇਸ ਵੱਲ ਸਰਕਾਰ ਸ਼ਾਇਦ ਕੋਈ ਹਜੇ ਐਕਸ਼ਨ ਵਿੱਚ ਨਹੀਂ ਹੈ, ਨਾ ਉਹਨਾਂ ਦੇ ਗੱਲ ਧਿਆਨ ਦੇ ਵਿੱਚ ਆਈ ਹੈ। ਉਹ ਕਹਿੰਦੇ ਜ਼ਮੀਨ ਵੈਸੇ ਹੀ ਪਈ ਸੀ ਫਾਲਤੂ, ਜਿਸ ਦੇ ਉੱਪਰ ਕਬਜ਼ਾ ਕੀਤਾ ਗਿਆ। ਤੇ ਅੱਜ ਵੀਡੀਓ ਜਿਸ ਦੇ ਵਿੱਚ ਆਪਾਂ ਦੇਖਿਆ ਗਿਆ, ਉਸ ਦੇ ਉੱਪਰ ਜਿੱਥੇ ਚਿਰਾਗ ਉਹਨਾਂ ਨੇ ਦੇਸੀ ਘਿਓ ਦਾ ਲਾ ਦਿੱਤਾ ਹੈ, ਉਹ ਇੱਕ ਮੋਟਰ ਦੇ ਉੱਪਰ ਲਾਇਆ ਗਿਆ ਜਿੱਥੇ ਕਣਕ ਖੜ੍ਹੀ ਹੈ, ਉਹ ਵਾਹੀ ਦੇ ਯੋਗ ਜ਼ਮੀਨ ਹੈ। ਤੇ ਆਪਾਂ ਜੇ ਗੱਲ ਕਰੀਏ, ਬਹੁਤ ਸਾਰੇ ਲੋਕ ਇਸ ਦੇ ਵਿਰੋਧ 'ਚ ਵੀ ਨੇ ਤੇ ਬਹੁਤ ਸਾਰੇ ਇਸ ਦੇ ਵਿੱਚ ਇਸ ਦਾ ਸਾਥ ਵੀ ਦੇ ਰਹੇ ਹੈਗੇ, ਕਿਉਂਕਿ ਲੋਕਾਂ ਕੋਲ ਬਹੁਤ ਜ਼ਿਆਦਾ ਲੋਕਾਂ ਕੋਲ ਨਜਾਇਜ਼ ਜ਼ਮੀਨਾਂ, ਨਜਾਇਜ਼ ਪੈਸਾ ਤੇ ਨਜਾਇਜ਼ ਕਬਜ਼ੇ ਹੈਗੇ ਆ। ਜਿਹੜੇ ਲਾ ਲਓ ਵੀ ਤਾਕਤਵਰ ਬੰਦੇ ਨੇ, ਜਿਨ੍ਹਾਂ ਦਾ ਆਉਣ ਜਾਣ ਹੈ, ਜਿਨ੍ਹਾਂ ਦੀ ਜਾਣ ਪਛਾਣ ਹੈ, ਉਹਨਾਂ ਕੋਲ ਨਜਾਇਜ਼ ਜ਼ਮੀਨਾਂ, ਪੈਸਾ ਸਭ ਕੁਛ ਹੈ। ਤੇ ਵੀਡੀਓ ਵਧੀਆ ਲੱਗੇ, ਕਮੈਂਟ ਜ਼ਰੂਰ ਕਰਿਓ ਵੀ ਇਹ ਕੁਝ ਸਹੀ ਹੈ ਤੇ ਆਉਣ ਵਾਲੇ ਹਾਲਾਤ ਜਿਹੜੇ ਪੰਜਾਬ ਦੇ ਇਸ ਤੋਂ ਵੀ ਹੋਰ ਜ਼ਿਆਦਾ ਖਰਾਬ ਹੋਣਗੇ। ਇਹ ਗੱਲ ਇਹਨਾਂ ਚੀਜ਼ਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਅੱਜ ਕਬਜ਼ੇ ਹੋ ਰਹੇ ਆ, ਕੱਲ੍ਹ ਨੂੰ ਕੁਝ ਹੋਰ ਵੀ ਹੋ ਸਕਦਾ ਪੰਜਾਬ ਦੇ ਵਿੱਚ। ਕੀ ਇਹ ਕੁਝ ਹੀ ਸ਼ਰਾਰਤੀ ਅਨਸਰ ਨੇ ਜਾਂ ਸਾਰੇ ਕੁਝ ਪਿੰਡਾਂ ਦੇ ਰਲੇ ਹੋਏ ਬੰਦੇ ਨੇ, ਜਾਂ ਬਾਈ ਉਹਨਾਂ ਕੋਲੇ ਵਾਕਈ ਕੁਛ ਵੀ ਨਹੀਂ ਹੈ, ਖਾਣ ਪੀਣ ਨੂੰ ਜ਼ਮੀਨ ਨਹੀਂ, ਵਾਹਣ ਨੂੰ ਜ਼ਮੀਨ ਨਹੀਂ, ਇਸ ਲਈ ਉਹ ਕਬਜ਼ੇ ਕਰ ਰਹੇ ਹੈ। ਧੰਨਵਾਦ। ਵੀਡੀਓ ਪਹਿਲੀ ਵਾਰ ਜਿਹੜੀ ਵੀਡੀਓ ਪਾਈ ਆਪਾਂ, ਉਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਹਿ ਰਹੀ ਹੈ ਵੀ ਤੁਸੀਂ ਆਪਦਾ ਬੈਕਗਰਾਉਂਡ ਚੈੱਕ ਕਰਾਓ, ਕਿੱਥੋਂ ਤੁਸੀਂ ਇੰਨਾ ਪੈਸਾ ਲਿਆਓ, ਕਿੱਥੋਂ ਇਹ ਉਸਾਰੀ ਦਾ ਕੰਮ ਸਟਾਰਟ ਕਰ ਰੱਖਿਆ ਹੈਗਾ। ਇਹ ਗੱਲ ਸਹੀ ਹੈ। ਵੈਸੇ ਵੀ ਬਹੁਤ ਸਾਰੇ ਲੋਕ ਦੋ ਨੰਬਰ ਦਾ ਕੰਮ ਕਰ ਕਰਕੇ ਤੇ ਆਪਣੇ ਉਸਾਰੀਆਂ ਤਾਂ ਕਰ ਲਈਆਂ, ਜ਼ਮੀਨਾਂ ਲੈ ਲਈਆਂ ਉਹਨਾਂ ਨੇ, ਪਰ ਉਹਨਾਂ ਕੋਲੇ ਬੈਕਗਰਾਉਂਡ ਦੱਸਣ ਬਾਰੇ ਕੁਛ ਵੀ ਨਹੀਂ ਹੈ। ਉਹਨਾਂ ਕੋਲੇ ਜਾਂ ਤਾਂ ਕੋਈ ਸਬੂਤ ਹੋਵੇ ਤਾਂ ਪਿੱਛੋਂ ਦਾ ਵੀ ਅਸੀਂ ਆਹ ਚੀਜ਼ ਵੇਚੀ, ਆਹ ਚੀਜ਼ ਖਰੀਦੀ ਸੀ ਇਸ ਟਾਈਮ। ਤੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।